ਨਿਕਲ ਕੇ ਆ ਰਹੀ ਹੈ ਕਿ ਪ੍ਰਾਪਰਟੀ ਟੈਕਸ ਨੂੰ ਲੈ ਕੇ ਖਰੜ ਤੇ ਮੁਹਾਲੀ ਨਗਰ ਕੌਂਸਲ ਵੱਲੋਂ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਗਈ ਹੈ। ਸ਼ਨੀਵਾਰ ਤੇ ਐਤਵਾਰ ਛੁੱਟੀ ਵਾਲੇ ਦਿਨ ਵੀ ਹੁਣ ਲੋਕਾਂ ਦਾ ਕੰਮ ਹੋਵੇਗਾ। ਦੋਵੇਂ ਦਿਨ ਹੁਣ ਲੋਕ ਆਪਣਾ ਫਾਰਮ ਭਰ ਸਕਣਗੇ। ਪ੍ਰਾਪਰਟੀ ਟੈਕਸ ਲੋਕਾਂ ਵੱਲੋਂ ਭਰਿਆ ਜਾ ਸਕਦਾ ਹੈ। ਛੁੱਟੀ ਵਾਲੇ ਦਿਨ ਵੀ ਲੋਕ ਆਪਣੇ ਕੰਮਕਾਜ ਇੱਥੇ ਕਰ ਸਕਣਗੇ। ਲੋਕਾਂ ਦਾ ਕੰਮਕਾਜ ਹੋਵੇਗਾ। ਨਗਰ ਕੌਂਸਲ ਦਫ਼ਤਰ ਦੇ ਵਿੱਚ ਸ਼ਨੀ ਐਤਵਾਰ ਨੂੰ ਵੀ ਕੰਮ ਹੋਵੇਗਾ। ਤਾਂ ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਲੋਕਾਂ ਨੂੰ ਪ੍ਰਾਪਰਟੀ ਟੈਕਸ ਭਰਨ ਸੰਬੰਧੀ ਮੁਸ਼ਕਲਾਂ ਆ ਰਹੀਆਂ ਸੀ, ਤਾਂ ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਖਰੜ ਤੇ ਮੁਹਾਲੀ ਨਗਰ ਕੌਂਸਲ ਵੱਲੋਂ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਗਈ ਹੈ। ਸ਼ਨੀਵਾਰ ਅਤੇ ਐਤਵਾਰ ਛੁੱਟੀ ਵਾਲੇ ਦਿਨ ਵੀ ਲੋਕਾਂ ਦਾ ਕੰਮ ਹੋਵੇਗਾ। ਛੁੱਟੀ ਵਾਲੇ ਦਿਨ ਵੀ ਨਗਰ ਕੌਂਸਲ ਦਫ਼ਤਰ ਦੇ ਵਿੱਚ ਕੰਮਕਾਜ ਜਾਰੀ ਰਹੇਗਾ। ਤਾਂ 31 ਦਸੰਬਰ ਤੱਕ ਟੈਕਸ ਭਰਨ ਦੀ ਆਖਰੀ ਤਰੀਕ ਹੈ। ਤਾਂ ਹੁਣ ਸ਼ਨੀ ਐਤਵਾਰ ਵੀ ਲੋਕ ਆਪਣਾ ਕੰਮਕਾਜ ਕਰ ਸਕਣਗੇ। ਪ੍ਰਾਪਰਟੀ ਟੈਕਸ ਲੋਕਾਂ ਵੱਲੋਂ ਭਰਿਆ ਜਾ ਸਕਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵਕਤ ਦੀ ਵੱਡੀ ਖਬਰ ਆ ਰਹੀ ਹੈ, ਪ੍ਰਾਪਰਟੀ ਟੈਕਸ ਨੂੰ ਲੈ ਕੇ ਖਰੜ ਤੇ ਮੁਹਾਲੀ ਨਗਰ ਕੌਂਸਲ ਵੱਲੋਂ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਗਈ ਹੈ।
ਸ਼ਹਿਰੀ ਖੇਤਰ ਦੇ ਵਿੱਚ ਆ ਰਹੇ ਘਰਾਂ ਨੂੰ ਇੱਕ ਟਾਈਮ ਤੇ ਕਹਿ ਸਕਦੇ ਆ ਪ੍ਰਾਪਰਟੀ ਟੈਕਸ ਭਰਨਾ ਪੈ ਰਿਹਾ, ਤਾਂ ਕਿ ਜੋ ਵੀ ਪਿਛਲੀਆਂ ਪੈਨਲਟੀਆਂ ਸੀ ਜਾਂ ਫਾਈਨ ਪਏ ਸੀਗੇ, ਉਹ ਸਾਰੇ ਫਾਈਨ ਮਾਫ ਕਰਕੇ ਇੱਕ ਤੁਸੀਂ ਕਿਸ਼ਤ ਦੇ ਰੂਪ ਦੇ ਵਿੱਚ ਭਰ ਸਕਦੇ ਹੋ, ਜਿਸ ਦੇ ਚੱਲਦੇ ਆ ਕਹਿ ਸਕਦੇ ਆ ਲੋਕੀ ਕਾਫੀ ਤਾਦਾਦ ਦੇ ਵਿੱਚ ਪ੍ਰਾਪਰਟੀ ਟੈਕਸ ਭਰਦੇ ਹੋਏ ਨਜ਼ਰ ਆ ਰਹੇ ਨੇ। ਇਸ ਸਮੇਂ ਨਗਰ ਕੌਂਸਲ ਖਰੜ ਦੇ ਵਿੱਚ ਮੌਜੂਦ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ। ਇਹ ਭਾਜੀ, ਤੁਹਾਡਾ ਕੀ ਨਾਮ ਹੈ ਜੀ?
ਮਹਿੰਦਰ ਸਿੰਘ।
ਇਹ ਅੱਜ ਤੁਸੀਂ ਪ੍ਰਾਪਰਟੀ ਟੈਕਸ ਭਰਨਾ ਸੀ?
ਪ੍ਰਾਪਰਟੀ ਟੈਕਸ ਭਰਨਾ ਹੈ।
ਕਿੰਨੇ ਸਾਲ ਦਾ ਸੀਗਾ ਤੁਹਾਡਾ ਪੁਰਾਣਾ?
ਇਹ 2018 ਤੋਂ, ਜਦੋਂ ਤੋਂ ਬਣਿਆ ਸੀ, ਨਵਾਂ ਮਕਾਨ ਸੀ ਤੇ ਉਦੋਂ ਤੋਂ ਭਰਿਆ ਨਹੀਂ ਸੀਗਾ।
2018 ਤੋਂ ਪਿਆ ਸੀਗਾ। ਕਿੰਨਾ ਕਿ ਉਦੋਂ ਤੱਕ ਭਰਿਆ ਨਹੀਂ ਸੀ। ਹੁਣ ਕਿੰਨਾ ਜਿਹੜਾ ਪੂਰਾ ਟੈਕਸ ਪਿਆ ਹੁਣ ਤੱਕ?
2150 ਜਿਹੜਾ ਹੁਣ ਤੱਕ ਦਾ, 2023 ਤੱਕ ਦਾ ਜਿਹੜਾ ਭਰਿਆ।
ਅੱਜ ਕੋਈ ਲਾਸਟ ਤਰੀਕ ਹੈ?
ਅੱਜ ਲਾਸਟ, ਕੱਲ੍ਹ ਦੀ ਛੁੱਟੀ ਹੈ, ਕੱਲ੍ਹ ਦੀ ਔਰ ਪਰਸੋਂ ਦੀ, ਇਸ ਕਰਕੇ ਅੱਜ ਲਾਸਟ ਬਣਦੀ ਹੈ। ਵੈਸੇ 31 ਦਸੰਬਰ ਤੱਕ ਦੱਸਦੇ ਸੀ, ਪਰ 31 ਦਸੰਬਰ ਕਿਉਂਕਿ ਸੰਡੇ ਹੈ, ਇਸ ਕਰਕੇ ਅੱਜ ਭਰਿਆ।
ਕਹਿ ਸਕਦੇ ਹਾਂ ਇਹ ਜੋ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਨ੍ਹਾਂ ਨੇ ਨਹੀਂ ਭਰਿਆ, ਉਹਨਾਂ ਨੂੰ ਹੁਣ ਫਾਈਨ ਵਗੈਰਾ ਨਹੀਂ ਲੱਗ ਰਿਹਾ, ਉਹ ਵੀ ਭਰ ਸਕਦੇ।
ਬਿਲਕੁਲ ਬਿਲਕੁਲ, ਉਹ 31 ਦਸੰਬਰ ਤੱਕ ਜਿਹੜਾ ਹੈਗਾ ਸੀਗਾ, ਕੋਈ ਫਾਈਨ ਨਹੀਂਗਾ, ਕੋਈ ਕੁਛ ਨਹੀਂ। ਜਿੰਨਾ ਟੈਕਸ ਬਣਦਾ ਐਕਚੁਅਲੀ ਜਿਹੜਾ ਬਣਦਾ, ਉਹ ਭਰਾ ਰਹੇ ਆ।
ਕੋਈ ਦਿੱਕਤ ਪਰੇਸ਼ਾਨੀ ਆਈ?
ਨਹੀਂ ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ ਹੈ।
ਭਾਜੀ, ਤੁਹਾਡਾ ਕੀ ਨਾਮ ਹੈ?
ਮੈਂ ਸਰ ਜਗਦੀਸ਼ ਚੰਦਰ ਸ਼ਰਮਾ ਨਾਮ ਹੈ ਮੇਰਾ, ਸ਼ਿਵਾਲਿਕ ਸਿਟੀ ਤੋਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹਾਂ RW ਤੋਂ, ਤੇ ਅੱਜ ਮੈਂ ਆਪਣੇ ਫਲੈਟ ਦਾ ਭਰਨ ਆਇਆ ਸੀਗਾ।
ਕਿੰਨੇ ਸਾਲ ਦਾ ਪੈਂਡਿੰਗ ਪਿਆ ਸੀਗਾ?
ਇਹ ਸਰ 2 ਸਾਲ ਦਾ ਸੀਗਾ।
ਕਿੰਨਾ ਟੈਕਸ ਪਿਆ ਹੁਣ ਤੱਕ?
ਇਹ 312 ਰੁਪਏ ਲੱਤੇ ਆ ਜੀ।
ਕੋਈ ਫਾਈਨ ਵਗੈਰਾ ਲੱਗਿਆ?
ਨਹੀਂ ਸਰ, ਕੋਈ ਨਹੀਂ, ਸਾਡਾ ਜਾਣਸਾਰੀ ਇਹਨਾਂ ਨੇ ਭਰ ਲਿਆ, ਕੋਈ ਸਮੱਸਿਆ ਹੀ ਨਹੀਂ ਆਈ ਸਾਨੂੰ। ਹਾਂਜੀ।
ਤੇ ਬਿਲਕੁਲ ਖਾਸ ਤੌਰ ਤੇ ਲੋਕੀ ਪ੍ਰਾਪਰਟੀ ਟੈਕਸ ਭਰਦੇ ਨਜ਼ਰ ਆ ਰਹੇ ਨੇ। ਭਾਜੀ ਇਹਨਾਂ ਨੇ 2 ਸਾਲ ਦਾ ਭਰਿਆ, ਭਾਜੀ ਇਹਨਾਂ ਨੇ 2018 ਤੋਂ ਭਰਿਆ। ਹਾਲਾਂਕਿ ਇੱਕ ਵਨ ਟਾਈਮ ਸੈਟਲਮੈਂਟ ਕਰ ਦਿੱਤੀ ਗਈ ਹੈ ਕਿ ਜੇਕਰ ਤੁਸੀਂ ਪਿਛਲਾ ਜੋ ਟੈਕਸ ਨਹੀਂ ਭਰਿਆ ਪ੍ਰਾਪਰਟੀ ਟੈਕਸ, ਤਾਂ ਉਹ ਪ੍ਰਾਪਰਟੀ ਟੈਕਸ ਬਿਨਾਂ ਜੁਰਮਾਨੇ ਤੋਂ ਤੁਸੀਂ ਹੁਣ ਭਰ ਸਕਦੇ ਹੋ। ਪਰ 31 ਤਰੀਕ ਤੋਂ ਬਾਅਦ ਜੁਰਮਾਨਾ ਵੀ ਲੱਗੇਗਾ, ਹੋ ਸਕਦਾ ਜੋ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ। ਪਰ ਖਾਸ ਤੌਰ ਤੇ ਜਿਹੜਾ ਲੋਕਾਂ ਨੂੰ ਇਹ ਪ੍ਰਾਪਰਟੀ ਟੈਕਸ ਭਰਨ ਦਾ ਜੋ ਨਿਯਮਿਤ ਸਮਾਂ ਦਿੱਤਾ ਗਿਆ, ਉਸ ਤੋਂ ਬਾਅਦ ਲੋਕੀ ਕਾਫੀ ਤਾਦਾਦ ਦੇ ਵਿੱਚ ਪ੍ਰਾਪਰਟੀ ਟੈਕਸ ਭਰਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਪ੍ਰਮੋਦ ਦੇ ਨਾਲ ਕਮਲਦੀਪ ਜੀ, ਮੀਡੀਆ, ਖਰੜ।
ਕਾਫੀ ਤਾਦਾਦ ਦੇ ਵਿੱਚ ਲੋਕੀ ਪ੍ਰਾਪਰਟੀ ਟੈਕਸ ਭਰ ਰਹੇ ਨੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਨੀ ਅਤੇ ਐਤਵਾਰ ਹੈ, ਜਿਸ ਕਰਕੇ ਹੋ ਸਕਦਾ ਲੋਕਾਂ ਨੂੰ ਦਿੱਕਤ ਪਰੇਸ਼ਾਨੀ ਆਵੇ। ਪਰ ਉਸ ਤੋਂ ਪਹਿਲਾਂ ਹੀ ਕਾਫੀ ਤਾਦਾਦ ਦੇ ਵਿੱਚ ਲੋਕਾਂ ਨੇ ਜੋ ਆਪਣਾ ਪੈਂਡਿੰਗ ਪ੍ਰਾਪਰਟੀ ਟੈਕਸ ਸੀਗਾ, ਜਿੰਨਾ ਵੀ ਸ਼ਹਿਰੀ ਖੇਤਰ ਦੇ ਵਿੱਚ ਘਰ ਆਉਂਦੇ ਸੀ, ਉਹ ਸਾਰੇ ਆਪਣਾ ਟੈਕਸ ਪੇ ਕਰ ਰਹੇ ਨੇ। ਸਾਡੇ ਨਾਲ ਸੰਜੇ ਕੁਮਾਰ ਜੀ, ਜੂਨੀਅਰ ਸਹਾਇਕ ਪ੍ਰਾਪਰਟੀ ਟੈਕਸ ਨਗਰ ਕੌਂਸਲ ਖਰੜ ਤੋਂ ਮੌਜੂਦ ਨੇ। ਸੰਜੇ ਕੁਮਾਰ ਜੀ, ਕਿਹੋ ਜਿਹਾ ਰਿਸਪੌਂਸ ਲੋਕਾਂ ਵੱਲੋਂ ਮਿਲ ਰਿਹਾ, ਕਿਉਂਕਿ ਅੱਜ ਪ੍ਰਾਪਰਟੀ ਟੈਕਸ ਦੀਆਂ ਕਹਿ ਸਕਦੇ ਹਾਂ ਆਖਰੀ ਤਰੀਕਾਂ ਜਿਹੜੀਆਂ ਨਜ਼ਦੀਕ ਆ ਰਹੀਆਂ ਨੇ?
ਦੇਖੋ ਜੀ, ਲੋਕਾਂ ਵੱਲੋਂ ਰੋਜ਼ 100 150 ਰਿਟਰਨਾਂ ਭਰੀਆਂ ਜਾ ਰਹੀਆਂ ਹੈ। ਅਸੀਂ 4 ਕਰੋੜ ਦੇ ਨਜ਼ਦੀਕ ਇਕੱਠਾ ਕਰ ਚੁੱਕੇ ਹਾਂ, ਠੀਕ ਹੈ ਜੀ। ਤੇ ਲੋਕਾਂ ਦੀ ਸਹੂਲਤ ਨੂੰ ਮੁੱਖ ਰੱਖਦੇ ਹੋਏ ਅਸੀਂ ਛੁੱਟੀ ਵਾਲੇ ਦਿਨ ਵੀ ਸ਼ਨੀ ਇਤਵਾਰ ਆਉਣ ਵਾਲਾ ਆਪਣੀ ਬ੍ਰਾਂਚ ਖੋਲ੍ਹੀ ਹੋਈ ਹੈ ਤੇ ਵੱਧ ਤੋਂ ਵੱਧ ਲੋਕਾਂ ਦਾ ਸਹਿਯੋਗ ਮਿਲ ਰਿਹਾ ਤੇ ਲੋਕਾਂ ਨੂੰ ਸਰਕਾਰ ਵੱਲੋਂ ਦਿੱਤੀ ਜਾ ਰਹੀ OTS ਦਾ ਫਾਇਦਾ ਮਿਲ ਰਿਹਾ।
ਜੇ ਵਨ ਟਾਈਮ ਸੈਟਲਮੈਂਟ ਹੋਈ ਹੈ, OTS ਹੋਈ ਆ, ਉਸ ਦਾ ਕਹਿ ਸਕਦੇ ਕੋਈ ਫਾਈਨ ਵਗੈਰਾ ਪੈ ਰਿਹਾ ਜੋ ਪਿਛਲਾ ਨਹੀਂ ਭਰਿਆ ਸੀ?
ਸਰ, ਕੋਈ ਫਾਈਨ ਨਹੀਂ ਹੈ ਕਿਸੇ ਤਰ੍ਹਾਂ ਦਾ, ਸਾਰੀ ਪੈਨਲਟੀ ਮਾਫ ਹੈ, ਸਾਰਾ ਇੰਟਰਸਟ ਮਾਫ ਹੈ ਜੀ।
ਕੀ ਹਿਸਾਬ ਤੇ ਪ੍ਰਾਪਰਟੀ ਟੈਕਸ ਲਿਆ ਜਾ ਰਿਹਾ, ਕੀ ਰੇਟ?
ਇਹਦੇ ਅਲੱਗ-ਅਲੱਗ ਪੈਰਾਮੀਟਰਸ ਹੈ ਸਰ, ਰੈਜ਼ੀਡੈਂਸ਼ੀਅਲ ਦਾ ਅਲੱਗ ਹੈ, ਕਮਰਸ਼ੀਅਲ ਦਾ ਅਲੱਗ ਹੈ ਜੀ, ਤੇ ਸਰ ਮਤਲਬ ਜੇ ਕੋਈ ਰੈਂਟਡ ਪ੍ਰਾਪਰਟੀ ਹੈ ਉਹਦਾ ਅਲੱਗ ਹੈ ਜੀ।
ਜੇਕਰ 31 ਤਰੀਕ ਤੱਕ ਨਾ ਭਰਿਆ ਕਿਸੇ ਨੇ ਟੈਕਸ, ਉਸ ਤੋਂ ਬਾਅਦ ਕੋਈ ਛੂਟ ਜਾਂ ਕਹਿ ਸਕਦੇ ਉਸ ਤੇ ਜੁਰਮਾਨਾ ਵਗੈਰਾ?
ਨਹੀਂ, 31 ਤਰੀਕ ਤੋਂ ਬਾਅਦ ਕੋਈ ਛੂਟ ਨਹੀਂ ਹੈ ਜੀ। ਆਫਟਰ ਮਤਲਬ from 1 January there will be 10% penalty applicable on current demand.
ਉਸ ਤੋਂ ਇਲਾਵਾ ਕੋਈ ਜਿਸ ਤਰੀਕੇ ਨਾਲ ਚਲੋ ਤੁਸੀਂ ਸ਼ਨੀ ਐਤਵਾਰ ਵੀ ਦਫ਼ਤਰ ਖੋਲ੍ਹੋਗੇ ਤਾਂ ਕਿ ਲੋਕਾਂ ਨੂੰ ਕੋਈ ਖੱਜਲ ਖੁਆਰੀ ਨਾ ਆਵੇ ਜਿਨ੍ਹਾਂ ਨੇ ਨਹੀਂ ਭਰਿਆ ਪ੍ਰਾਪਰਟੀ ਟੈਕਸ, ਆਨਲਾਈਨ ਕੋਈ ਮਾਧਿਅਮ ਹੈ ਜਿਸ ਦੇ ਰਾਹੀਂ ਇਹ ਪੇ ਕੀਤਾ ਜਾ ਸਕਦਾ?
ਹਾਂਜੀ ਸਰ, ਸਰਕਾਰ ਦੀ ਉਹ ਐਮ ਸੇਵਾ ਐਪ ਹੈ ਜਿਹਤੇ ਜਾ ਕੇ ਲੋਕੀ ਭਰ ਸਕਦੇ ਹਨ ਜੀ, ਤੇ ਉਸ ਦਾ ਵੀ ਲੋਕ ਬਹੁਤ ਫਾਇਦਾ ਚੱਕਦੇ ਨੇ।
ਹੁਣ ਤੱਕ ਕਿੰਨੇ ਕੁ ਪਰਸੈਂਟ ਜਿਹੜੇ ਕਿ ਖਰੜ ਦੀ ਗੱਲ ਕੀਤੀ ਜਾਵੇ, ਕਿੰਨੇ ਕੁ ਪਰਸੈਂਟ ਹਜੇ ਪੈਂਡਿੰਗ ਪਏ ਜਿਨ੍ਹਾਂ ਦਾ ਪ੍ਰਾਪਰਟੀ ਟੈਕਸ ਹੋਣ ਵਾਲਾ ਹੋਵੇ?
ਪ੍ਰਾਪਰਟੀ ਟੈਕਸ ਅਸੀਂ ਟਾਈਮ ਟੂ ਟਾਈਮ ਜੇ ਕੋਈ ਪੈਂਡਿੰਗ ਰਹਿ ਜਾਂਦਾ ਤਾਂ ਉਹਨਾਂ ਨੂੰ ਨੋਟਿਸਸ ਕੱਢੀ ਜਾਂਦੇ, ਤੇ ਜ਼ਿਆਦਾਤਰ ਭਰਨੇ ਦਾ ਮਤਲਬ ਕਿ ਇਸ ਛੂਟ ਉਹਦੇ ਛੂਟ ਆਉਣ ਕਰਕੇ ਕਾਫੀ ਜ਼ਿਆਦਾ ਆ ਗਿਆ।
ਕੈਮਰਾ ਪਰਸਨ ਪ੍ਰਮੋਦ ਦੇ ਨਾਲ ਕਮਲਦੀਪ ਜੀ, ਮੀਡੀਆ, ਖਰੜ। ਪ੍ਰਾਪਰਟੀ ਟੈਕਸ ਨੂੰ ਲੈ ਕੇ ਲੋਕਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਆਫਲਾਈਨ ਮਾਧਿਅਮ ਦੇ ਰਾਹੀਂ ਸ਼ਨੀ ਅਤੇ ਐਤਵਾਰ ਵੀ ਨਗਰ ਕੌਂਸਲ ਖਰੜ ਦੇ ਵਿੱਚ ਜਿੱਥੇ ਲੋਕਾਂ ਦੇ ਪ੍ਰਾਪਰਟੀ ਟੈਕਸ ਭਰਨ ਦੇ ਲਈ ਸਹੂਲਤ ਦਿੱਤੀ ਜਾਵੇਗੀ, ਲੋਕੀ ਆ ਕੇ ਪ੍ਰਾਪਰਟੀ ਟੈਕਸ ਭਰ ਸਕਦੇ ਨੇ, ਤਾਂ ਉੱਥੇ ਨਗਰ ਨਿਗਮ ਮੁਹਾਲੀ ਵੱਲੋਂ ਵੀ ਅਜਿਹੀ ਸਹੂਲਤ ਦਿੱਤੀ ਜਾਵੇਗੀ ਤਾਂ ਕਿ ਲੋਕੀ ਪਰੇਸ਼ਾਨ ਨਾ ਹੋ ਸਕਣ। ਖਾਸ ਖਾਸ ਤੌਰ ਤੇ ਇਹ ਗੱਲਬਾਤ ਕਰਾਂਗੇ, ਸਾਡੇ ਨਾਲ ਨਗਰ ਨਿਗਮ ਮੁਹਾਲੀ ਦੇ ਸੁਪਰਡੈਂਟ ਮੌਜੂਦ ਨੇ। ਸਰ, ਸਭ ਤੋਂ ਪਹਿਲਾਂ ਨਾਮ ਕੀ ਤੁਹਾਡਾ ਜੀ?
ਅਵਤਾਰ ਸਿੰਘ ਕਲਸੀ, ਸੁਪਰਡੈਂਟ MC Mohali ਜੀ।
ਤੁਸੀਂ ਅੱਜ ਪ੍ਰਾਪਰਟੀ ਟੈਕਸ ਭਰਨ ਆਏ ਹੋ ਆਪ?
ਮੈਂ ਆਪਣਾ ਪ੍ਰਾਪਰਟੀ ਟੈਕਸ ਆਪ ਭਰਨ ਆਇਆ ਕਿ ਜਦੋਂ ਆਪਾਂ ਲੋਕਾਂ ਨੂੰ ਅਵੇਅਰਨੈਸ ਕਰ ਰਹੇ ਹਾਂ ਕਿ ਆਪਣਾ ਪ੍ਰਾਪਰਟੀ ਟੈਕਸ ਟਾਈਮ ਨਾਲ ਭਰੋ ਤੇ ਆਪਣੀ ਨਿੱਜੀ ਡਿਊਟੀ ਬਣਦੀ ਆ, ਕਿਉਂਕਿ ਨਗਰ ਨਿਗਮਾਂ ਜਿਹੜੀਆਂ ਕਾਰਪੋਰੇਸ਼ਨ ਹੈਗੀਆਂ, ਇਹਨਾਂ ਦਾ ਕੋਈ ਫੰਡ ਤਾਂ ਹੁੰਦਾ ਨਹੀਂ ਹੈਗਾ, ਕਿਉਂਕਿ ਇਹਨਾਂ ਦਾ ਜਿਹੜਾ ਫੰਡ ਇਹੀ ਹੈਗਾ ਜਿਹੜੀ ਆਪਾਂ ਕਮਾਈ ਕਰਕੇ ਆਪਾਂ ਦਿੰਦੇ ਹਾਂ, ਮਿਹਨਤ ਕਰਕੇ ਦਿੰਦੇ, ਉਹੀ ਮੁਲਾਜ਼ਮ ਨੂੰ ਤਨਖਾਹ ਮਿਲਦੀ ਹੈ। ਤੇ ਇਸ ਕਰਕੇ ਗਵਰਨਮੈਂਟ ਨੇ, ਪੰਜਾਬ ਸਰਕਾਰ ਨੇ ਇੱਕ ਰਿਆਇਤ ਦਿੱਤੀ ਹੈ ਵੀ 31 ਦਸੰਬਰ ਤੱਕ ਬਿਨਾਂ ਪੈਨਲਟੀ ਵਿਆਜ ਤੋਂ ਟੈਕਸ ਜਮ੍ਹਾਂ ਕਰਾਓ।
31 ਤਰੀਕ ਤੱਕ ਬਿਨਾਂ ਵਿਆਜ, ਬਿਨਾਂ ਟੈਕਸ ਤੋਂ ਤੁਸੀਂ ਆਪਦਾ ਪ੍ਰਾਪਰਟੀ ਟੈਕਸ ਭਰ ਸਕਦੇ ਹੋ। ਪਰ ਅੱਗੇ ਹੁਣ ਸ਼ਨੀ ਐਤਵਾਰ ਆ ਗਏ। ਨਗਰ ਕੌਂਸਲ ਖਰੜ ਦੇ ਨਾਲ ਗੱਲਬਾਤ ਕੀਤੀ, ਉਹ ਤਾਂ ਕਹਿ ਰਹੇ ਨੇ ਕਿ ਅਸੀਂ ਇਹ ਜਿਹੜਾ ਪ੍ਰਾਪਰਟੀ ਟੈਕਸ ਸ਼ਨੀ ਐਤਵਾਰ ਵੀ ਲੈ ਲਾਂਗੇ, ਲੋਕਾਂ ਵਾਸਤੇ ਸਹੂਲਤ ਹੈ। ਨਗਰ ਨਿਗਮ ਮੁਹਾਲੀ ਦੀ ਕੀ ਪਾਲਿਸੀ ਹੈ?
ਅਸੀਂ ਮੁਹਾਲੀ ਵਿੱਚ ਵੀ ਇੰਡਸਟਰੀ ਦੇ ਕੱਲ੍ਹ ਕੈਂਪ ਵੀ ਲਗਾ ਰਹੇ ਹਾਂ ਤੇ ਦਫ਼ਤਰ ਆਮ ਓਪਨ ਖੁੱਲ੍ਹਾ ਹੈਗਾ ਬਿਲਕੁਲ, ਸ਼ਨੀਵਾਰ ਨੂੰ ਵੀ ਤੇ ਐਤਵਾਰ ਨੂੰ ਵੀ ਖੁੱਲ੍ਹਾ ਹੈਗਾ ਉੱਥੇ।
ਕੈਂਪ ਕਿੱਥੇ ਲਗਾ ਰਹੇ ਹੋ ਤੁਸੀਂ?
ਕੈਂਪ ਇੰਡਸਟਰੀ ਏਰੀਆ, ਇੰਡਸਟਰੀ department ਦਾ ਦਫ਼ਤਰ ਹੈਗਾ 7 ਫੇਜ਼ ਦੇ ਵਿੱਚ, ਉੱਥੇ ਅਸੀਂ ਕੈਂਪ ਲਗਾ ਰਹੇ ਹਾਂ।
ਉਸ ਕੈਂਪ ਦੇ ਵਿੱਚ ਕੀ ਪ੍ਰਾਪਰਟੀ ਟੈਕਸ ਲਿਆ ਜਾਵੇਗਾ?
ਉੱਥੇ ਪ੍ਰਾਪਰਟੀ ਟੈਕਸ ਲਿਆ ਜਾਏਗਾ। ਲੋਕਾਂ ਨੂੰ ਉਹਨਾਂ ਨੇ ਮੈਸੇਜ ਲਗਾ ਦਿੱਤਾ ਹੈਗਾ ਵੀ ਅਸੀਂ ਮਤਲਬ ਇੱਥੇ ਆ ਕੇ ਟੈਕਸ ਭਰਾਂਗੇ ਆ ਕੇ ਜੀ।
ਤਾਂ ਕਿ ਕਹਿ ਸਕਦੇ ਲੋਕਾਂ ਨੂੰ ਇੱਕ ਵਧੀਆ ਸਹੂਲਤ ਮਿਲ ਰਹੀ ਹੈ, ਲੋਕਾਂ ਦੀ ਜੋ ਖੱਜਲ ਖੁਆਰੀ ਉਹ ਖਤਮ ਹੋ ਜਾਏਗੀ।
ਉਹ ਖਤਮ ਹੋ ਜਾਏਗੀ। ਇਸ ਤੋਂ ਪਹਿਲਾਂ ਵੀ ਅਸੀਂ 8 ਕੈਂਪ ਲਗਾ ਚੁੱਕੇ ਹਾਂ ਇਸ ਮਹੀਨੇ, ਤੇ ਉਹਦੇ ਵਿੱਚ ਲੋਕਾਂ ਨੇ ਕਾਫੀ ਸਾਨੂੰ ਪ੍ਰਾਪਰਟੀ ਟੈਕਸ ਭਰਨ ਵਿੱਚ ਕਾਫੀ ਉਤਸ਼ਾਹ ਪੈਦਾ ਕੀਤਾ। ਤੇ
ਲਗਭਗ ਮੰਨੀਏ ਤਾਂ ਕਿੰਨਾ ਕੁ ਜਿਹੜਾ ਹਜੇ ਪ੍ਰਾਪਰਟੀ ਟੈਕਸ ਪੈਂਡਿੰਗ ਪਿਆ ਕਿ ਜੋ ਲੈਣ ਵਾਲਾ ਮੁਹਾਲੀ ਨਗਰ ਨਿਗਮ?
ਦੇਖੋ, ਇਹ ਮੈਂ ਰਿਕਾਰਡ ਦੇਖ ਕੇ ਦੱਸ ਸਕਦਾ ਉੱਥੇ ਜਾ ਕੇ ਪ੍ਰੋਪਰ, ਕਿਉਂਕਿ ਮੇਰੇ ਹੁਣ ਮੈਂ ਆਪਣਾ ਟੈਕਸ ਭਰਨਾ ਹੈ, ਇਸ ਕਰਕੇ ਮੇਰੇ ਕੋਲ ਲਿਸਟ ਮੇਰੇ ਕੋਲ ਨਹੀਂ ਹੈਗੀ ਤੇ ਸਹੀ ਤਰੀਕੇ ਨਾਲ ਮੈਂ ਦੱਸ ਪਾਵਾਂਗਾ ਜੀ।
ਸੁਪਰਡੈਂਟ ਸਾਹਿਬ, ਲੋਕੀ ਖੁਸ਼ ਨੇ ਕਿ ਜੋ ਇੱਕ ਰਾਹਤ ਦਿੱਤੀ ਗਈ ਹੈ?
ਲੋਕੀ ਇੰਨੇ ਖੁਸ਼ ਆ ਕਿ ਅਸੀਂ ਮੇਰੇ ਵੱਲੋਂ ਤਾਂ ਇਹ ਵੀ ਸੁਵਿਧਾ ਕੀਤੀ ਗਈ ਹੈ, ਸਾਡੇ ਮਾਨਯੋਗ ਕਮਿਸ਼ਨਰ ਮੈਡਮ ਨਵਜੋਤ ਕੌਰ ਹੈਗੇ PCS, ਉਹਨੇ ਹਦਾਇਤਾਂ ਦੇ ਮੁਤਾਬਕ ਅਸੀਂ ਸ਼ਹਿਰ ਦੇ ਵਿੱਚ ਜੇ ਕੋਈ ਬੰਦਾ ਬਿਰਧ ਹੈਗਾ, ਕੋਈ ਟੈਕਸ ਨਹੀਂ ਭਰ ਸਕਦਾ, ਉਹ ਸਾਨੂੰ ਫੋਨ ਕਰਦਾ, ਅਸੀਂ ਉਹਨੂੰ ਟੈਕਸ ਭਰ ਕੇ ਅਸੀਂ ਉਹਦੇ ਘਰ ਭੇਜ ਦਈਦੀ ਆ, ਪੇਮੈਂਟ ਅਸੀਂ ਬਾਅਦ ਕਲੈਕਟ ਕਰ ਲਈਦੀ ਆ। ਸੀਨੀਅਰ ਸਿਟੀਜ਼ਨ ਵੀ ਕੋਈ ਪ੍ਰੋਬਲਮ ਹੈਗੀ, ਕੋਈ ਬੰਦਾ ਬਿਮਾਰ ਹੈਗਾ, ਉਹਦੇ ਵਾਸਤੇ ਵੀ ਇਸ ਤਰ੍ਹਾਂ ਸਹੂਲਤ ਦਿੱਤੀ ਹੋਈ ਹੈ।
ਯਾਨੀ ਕਿ ਕਹਿ ਸਕਦੇ ਹੋ ਆਫਲਾਈਨ, ਆਨਲਾਈਨ ਅਤੇ ਘਰ ਜਾ ਕੇ ਵੀ ਜਿਹੜਾ ਟੈਕਸ ਭਰਿਆ ਜਾ ਰਿਹਾ ਜਾਂ ਉੱਥੋਂ ਟੈਕਸ ਭਰਵਾਇਆ ਜਾ ਰਿਹਾ।
ਜਿਸ ਤਰ੍ਹਾਂ ਵੀ ਕੋਈ ਚਾਹਵੇ ਅਸੀਂ ਉਸ ਦਾ ਟੈਕਸ ਭਰਨ ਨੂੰ ਤਿਆਰ ਹਾਂ ਬਿਲਕੁਲ।
ਕੈਮਰਾ ਪਰਸਨ ਪ੍ਰਮੋਦ ਦੇ ਨਾਲ ਕਮਲਦੀਪ ਜੀ, ਮੀਡੀਆ।
ਤਾਂ ਪ੍ਰਾਪਰਟੀ ਟੈਕਸ ਨੂੰ ਲੈ ਕੇ ਖਰੜ ਤੇ ਮੁਹਾਲੀ ਨਗਰ ਕੌਂਸਲ ਵੱਲੋਂ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਗਈ ਹੈ। ਸ਼ਨੀ ਐਤਵਾਰ ਨੂੰ ਵੀ ਹੁਣ ਲੋਕ ਆਪਣਾ ਕੰਮਕਾਰ ਕਰ ਸਕਣਗੇ। ਦੋਵੇਂ ਦਿਨ ਲੋਕ ਆਪਣਾ ਫਾਰਮ ਭਰ ਸਕਣਗੇ। ਪ੍ਰਾਪਰਟੀ ਟੈਕਸ ਲੋਕਾਂ ਵੱਲੋਂ ਭਰਿਆ ਜਾ ਸਕਦਾ ਹੈ। ਛੁੱਟੀ ਵਾਲੇ ਦਿਨ ਵੀ ਨਗਰ ਕੌਂਸਲ ਦਫ਼ਤਰ ਦੇ ਵਿੱਚ ਕੰਮਕਾਜ ਜਾਰੀ ਰਹੇਗਾ, ਕਿਉਂਕਿ ਜ਼ਿਆਦਾਤਰ ਸ਼ਹਿਰਾਂ ਦੇ ਵਿੱਚ ਲੋਕਾਂ ਨੂੰ ਪ੍ਰਾਪਰਟੀ ਟੈਕਸ ਭਰਨ ਸੰਬੰਧੀ ਪਰੇਸ਼ਾਨੀਆਂ ਆ ਰਹੀਆਂ ਸੀ। 31 ਦਸੰਬਰ ਲਾਸਟ ਡੇਟ ਹੈ, ਜਿਸ ਕਾਰਨ ਹੁਣ ਕੁਝ ਹੀ ਦਿਨ ਬਾਕੀ ਨੇ, 1-2 ਦਿਨ ਬਾਕੀ ਨੇ ਤੇ ਸ਼ਨੀ ਐਤਵਾਰ ਨੂੰ ਵੀ ਹੁਣ ਲੋਕਾਂ ਦਾ ਕੰਮਕਾਜ ਜਾਰੀ ਰਹੇਗਾ। ਤਾਂ ਪੂਰੀ ਖਬਰ ਤੇ ਅਪਡੇਟ ਦੇਣ ਦੇ ਲਈ ਮੇਰੇ ਸਹਿਯੋਗੀ ਕਮਲਦੀਪ ਮੇਰੇ ਨਾਲ ਜਾਣਕਾਰੀ ਸਾਂਝਾ ਕਰ ਰਹੇ ਸੀ। ਤਾਂ ਹੁਣ ਸ਼ਨੀ ਐਤਵਾਰ ਨੂੰ ਵੀ ਕੰਮ ਜਾਰੀ ਰਹੇਗਾ। ਕਮਲ, ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਰਾਹਤ ਮਿਲੀ ਹੈ, ਨਗਰ ਕੌਂਸਲ ਵੱਲੋਂ ਰਾਹਤ ਦਿੱਤੀ ਗਈ ਹੈ, ਕੀ ਕੁਝ ਲੱਗਦਾ? ਕਿਉਂਕਿ ਸ਼ਨੀ ਐਤਵਾਰ ਨੂੰ ਪੇਮੈਂਟ ਕਿੱਦਾਂ ਹੋਵੇਗੀ? ਸਭ ਤੋਂ ਵੱਡੀ ਗੱਲ ਹੈ ਕਿ ਸ਼ਨੀ ਐਤਵਾਰ ਨੂੰ ਨਗਰ ਕੌਂਸਲ ਨੇ ਆਪਣਾ ਕੰਮ ਜਾਰੀ ਰੱਖਿਆ, ਤਾਂ ਪੇਮੈਂਟ ਕਿੱਦਾਂ ਕੀਤੀ ਜਾਵੇਗੀ?
ਇਹ ਬਿਲਕੁਲ ਕੁਲਵਿੰਦਰ, ਦੇਖੋ ਪੂਰੇ ਪੰਜਾਬ ਦੇ ਜੋ ਕਿਸੇ ਦੇ ਸ਼ਹਿਰੀ ਖੇਤਰ ਦੇ ਵਿੱਚ ਲੋਕ ਰਹਿੰਦੇ ਨੇ, ਉਹਨਾਂ ਨੂੰ ਪ੍ਰਾਪਰਟੀ ਟੈਕਸ ਭਰਨ ਵਾਸਤੇ ਸਰਕਾਰ ਵੱਲੋਂ ਸਭ ਤੋਂ ਪਹਿਲਾਂ ਰਾਹਤ ਦਿੱਤੀ ਗਈ, ਵਨ ਟਾਈਮ ਸੈਟਲਮੈਂਟ, ਕਿ ਪਿਛਲਾ ਜੇ ਤੁਹਾਡਾ ਕੋਈ ਪ੍ਰਾਪਰਟੀ ਟੈਕਸ ਪੈਂਡਿੰਗ ਪਿਆ, ਤੁਸੀਂ ਉਹ ਪ੍ਰਾਪਰਟੀ ਟੈਕਸ ਭਰ ਸਕਦੇ ਹੋ। ਤੁਹਾਨੂੰ ਪਿਛਲੇ ਪ੍ਰਾਪਰਟੀ ਟੈਕਸ ਦਾ ਕੋਈ ਵੀ ਜੁਰਮਾਨਾ ਜਾਂ ਕਹਿ ਸਕਦੇ ਵਿਆਜ ਨਹੀਂ ਲੱਗੇਗਾ। ਉਸ ਦੇ ਚੱਲਦਿਆਂ 31 ਦਸੰਬਰ ਜੋ ਲਾਸਟ ਡੇਟ ਹੈ ਇੱਕ ਸਰਕਾਰ ਵੱਲੋਂ ਮਿੱਥੀ ਗਈ ਸੀ, ਜਿਸ ਤਰੀਕ ਦੇ ਮਾਧਿਅਮ ਦੇ ਰਾਹੀਂ ਲੋਕਾਂ ਨੇ ਪ੍ਰਾਪਰਟੀ ਟੈਕਸ ਭਰਨਾ ਸੀਗਾ, ਪਰ ਲੋਕੀ ਘੱਟ ਅਵੇਅਰ ਹੋਣ ਕਰਕੇ ਕਹਿ ਸਕਦੇ ਆ ਲੋਕੀ ਆਏ ਜ਼ਰੂਰ ਪਰ ਓਨੀ ਗਿਣਤੀ ਦੇ ਵਿੱਚ ਨਹੀਂ ਆਏ।
ਜੀ
ਇਹ ਤਕਰੀਬਨ ਕਹਿ ਸਕਦੇ ਕਈ ਲੋਕੀ ਖੱਜਲ ਖੁਆਰੀ ਤੋਂ ਬਚਣ ਦੇ ਮਾਰੇ ਨਹੀਂ ਆਏ ਜਾਂ ਕਹਿ ਸਕਦੇ ਆਨਲਾਈਨ ਮਾਧਿਅਮ ਦੇ ਰਾਹੀਂ ਗਏ, ਆਨਲਾਈਨ ਮਾਧਿਅਮ ਤੇ ਉਹਨਾਂ ਨੂੰ ਕਾਫੀ ਦਿੱਕਤ ਪਰੇਸ਼ਾਨੀਆਂ ਆਈਆਂ। ਪਰ ਹੁਣ 31 ਦਸੰਬਰ ਤੋਂ ਪਹਿਲਾਂ 2 ਦਿਨ ਦੇਖਿਆ ਜਾਵੇ, 30 ਅਤੇ 31, ਯਾਨੀ ਕਿ ਅੱਜ 29 ਤਰੀਕ ਹੈ, ਸ਼ੁੱਕਰਵਾਰ ਹੈ, ਸ਼ਨੀ ਅਤੇ ਐਤਵਾਰ 2 ਦਿਨ ਆਉਣਗੇ। 2 ਦਿਨਾਂ ਦੇ ਵਿੱਚ ਸਰਕਾਰੀ ਦਫ਼ਤਰ ਜਿਹੜੇ ਬੰਦ ਹੁੰਦੇ ਨੇ, ਪਰ ਇਸੇ ਦੌਰਾਨ ਜੋ ਲੋਕਲ ਲੈਵਲ ਤੇ ਚਾਹੇ ਕਹਿ ਸਕਦੇ ਆ ਨਗਰ ਕੌਂਸਲ ਖਰੜ ਦੀ ਗੱਲ ਕੀਤੀ ਜਾਵੇ, ਨਗਰ ਨਿਗਮ ਮੁਹਾਲੀ ਦੀ ਗੱਲ ਕੀਤੀ ਜਾਵੇ ਜਾਂ ਕੋਈ ਹੋਰ ਨਗਰ ਨਿਗਮਾਂ ਦੀ ਗੱਲ ਕੀਤੀ ਜਾਵੇ, ਉਹਨਾਂ ਵੱਲੋਂ ਆਪਣੇ ਪੱਧਰ ਤੇ ਇਹ ਫੈਸਲੇ ਲਏ ਜਾ ਰਹੇ ਨੇ ਕਿ ਸ਼ਨੀ ਅਤੇ ਐਤਵਾਰ ਲੋਕਾਂ ਵਾਸਤੇ ਪ੍ਰਾਪਰਟੀ ਟੈਕਸ ਵਾਸਤੇ ਜਿਹੜੇ ਦਫ਼ਤਰ ਖੁੱਲ੍ਹੇ ਰਹਿਣਗੇ, ਤਾਂ ਕਿ ਕਿਉਂਕਿ ਸ਼ਨੀ ਐਤਵਾਰ ਲੋਕਾਂ ਨੂੰ ਵੀ ਛੁੱਟੀ ਹੁੰਦੀ ਹੈ, ਤਾਂ ਉਹ ਛੁੱਟੀ ਵਾਲੇ ਦਿਨ ਸਰਕਾਰੀ ਦਫ਼ਤਰ ਦੇ ਵਿੱਚ ਆ ਕੇ ਆਪਣਾ ਪ੍ਰਾਪਰਟੀ ਟੈਕਸ ਜਮ੍ਹਾਂ ਕਰਵਾ ਸਕਦੇ ਨੇ। ਕਿਉਂਕਿ ਜੇਕਰ 31 ਤਰੀਕ ਤੋਂ ਬਾਅਦ ਪ੍ਰਾਪਰਟੀ ਟੈਕਸ ਕੋਈ ਜਮ੍ਹਾਂ ਕਰਾਉਂਦਾ ਤਾਂ ਉਸ ਤੇ ਇਹ ਵਿਆਜ ਵੀ ਲੱਗੇਗਾ ਤੇ ਟੈਕਸ ਵੀ ਲੱਗੇਗਾ, ਜਿਸ ਕਰਕੇ ਲੋਕਾਂ ਦੀਆਂ ਹੋਰ ਮੁਸ਼ਕਲਾਂ ਜਿਹੜੀਆਂ ਵਧਦੀਆਂ ਹੋਈਆਂ ਨਜ਼ਰ ਆਉਣਗੀਆਂ। ਪਰ ਲੋਕਾਂ ਨੂੰ ਰਾਹਤ ਦਿੰਦਿਆਂ ਹੋਇਆਂ ਨਗਰ ਕੌਂਸਲ ਖਰੜ ਤੇ ਨਗਰ ਨਿਗਮ ਮੁਹਾਲੀ ਵੱਲੋਂ ਰਾਹਤ ਦੇ ਦਿੱਤੀ ਗਈ ਹੈ। ਸ਼ਨੀ ਅਤੇ ਐਤਵਾਰ ਜੋ ਪ੍ਰਾਪਰਟੀ ਟੈਕਸ ਭਰਿਆ ਜਾਵੇਗਾ, ਸਰਕਾਰੀ ਦਫ਼ਤਰ ਉਹਨਾਂ ਲੋਕਾਂ ਲਈ ਖੋਲ੍ਹੇ ਜਾਣਗੇ। ਇਸ ਤੋਂ ਇਲਾਵਾ ਹੋਰ ਜਿਵੇਂ ਵੱਖ-ਵੱਖ ਨਗਰ ਨਿਗਮ ਹੈ, ਚਾਹੇ ਨਗਰ ਨਿਗਮ ਪਟਿਆਲਾ ਦੀ ਗੱਲ ਹੋਵੇ, ਅੰਮ੍ਰਿਤਸਰ ਹੋਵੇ, ਮੋਗਾ ਹੋਵੇ, ਲੁਧਿਆਣਾ ਹੋਵੇ, ਵੱਡੀਆਂ ਨਗਰ ਨਿਗਮ ਨੇ, ਉਸ ਤੋਂ ਇਲਾਵਾ ਨਗਰ ਕੌਂਸਲ ਨੇ, ਨਗਰ ਪੰਚਾਇਤਾਂ ਨੇ, ਉਹਨਾਂ ਦੇ ਵਿੱਚ ਆਪਣੇ ਪੱਧਰ ਤੇ ਜਿਹੜੇ ਫੈਸਲੇ ਲਏ ਜਾ ਰਹੇ ਨੇ। ਹੋ ਸਕਦਾ ਕਿ ਨਗਰ ਜੋ ਲੋਕਲ ਬਾਡੀ ਗਵਰਨਮੈਂਟ ਹੈ ਉਹ ਆਪਣੇ ਪੱਧਰ ਤੇ ਇੱਕ ਵੱਡਾ ਫੈਸਲਾ ਲੈ ਸਕਦੀ ਹੈ ਕਿ ਇਹ ਪੂਰੇ ਪੰਜਾਬ ਦੇ ਵਿੱਚ ਜੋ ਨਗਰ ਨਿਗਮ ਦੇ, ਨਗਰ ਕੌਂਸਲ ਦੇ ਜਾਂ ਲੋਕਲ ਬਾਡੀ ਅੰਤਰਗਤ ਜਿਹੜੇ ਦਫ਼ਤਰ ਆਉਂਦੇ ਨੇ, ਸ਼ਨੀ ਐਤਵਾਰ ਲੋਕਾਂ ਦੀ ਸਹੂਲਤ ਲਈ ਖੋਲ੍ਹੇ ਜਾਣਗੇ। ਪਰ ਹਜੇ ਤੱਕ ਜੋ ਨਗਰ ਨਿਗਮ ਮੁਹਾਲੀ ਅਤੇ ਨਗਰ ਕੌਂਸਲ ਖਰੜ ਦਾ ਫੈਸਲਾ ਸਾਹਮਣੇ ਆਇਆ ਕਿ ਸ਼ਨੀ ਐਤਵਾਰ ਲੋਕਾਂ ਵਾਸਤੇ ਇਹ ਜੋ ਦਫ਼ਤਰ ਖੋਲ੍ਹੇ ਜਾਣਗੇ। ਪੇਮੈਂਟ ਦਾ ਜੋ ਜਰੀਆ ਹੈ ਕਿ ਪੇਮੈਂਟ ਜੋ ਕੈਸ਼ ਦੇ ਮਾਧਿਅਮ ਦੇ ਰਾਹੀਂ ਲਈ ਜਾ ਰਹੀ ਹੈ ਸਰਕਾਰੀ ਦਫ਼ਤਰਾਂ 'ਚ, ਜੇਕਰ ਵਿਅਕਤੀ ਕੋਈ ਆਨਲਾਈਨ ਭਰਨਾ ਚਾਹੁੰਦਾ ਪੇਮੈਂਟ ਤਾਂ ਉਹ ਐਮ ਸੇਵਾ ਇਹ ਐਪ ਜੋ ਕਹਿ ਸਕਦੇ ਲੋਕਲ ਬਾਡੀ ਗਵਰਨਮੈਂਟ ਦਾ, ਉਸ ਐਪ ਦੇ ਮਾਧਿਅਮ ਦੇ ਰਾਹੀਂ ਭਰ ਸਕਦਾ। ਪਰ ਜੋ ਸਰਕਾਰੀ ਦਫ਼ਤਰਾਂ ਦੇ ਵਿੱਚ ਪੇਮੈਂਟ ਆ ਉਹ ਆਫਲਾਈਨ ਮੋਡ ਰਾਹੀਂ ਹੁੰਦੀ ਆ ਅਤੇ ਉਸ ਪੇਮੈਂਟ ਨੂੰ ਹੋ ਸਕਦਾ ਕਿ ਸੋਮਵਾਰ ਨੂੰ ਲੋਕਲ ਬਾਡੀ ਗਵਰਨਮੈਂਟ ਆ ਜਾਂ ਨਗਰ ਕੌਂਸਲ ਹੋਵੇ ਜਾਂ ਨਗਰ ਨਿਗਮ ਹੋਵੇ, ਉਹ ਆਪਣੇ ਸੰਬੰਧਿਤ ਬੈਂਕਾਂ ਦੇ ਵਿੱਚ ਜਮ੍ਹਾਂ ਕਰਾ ਸਕਦੇ ਆ। ਪਰ ਰਸੀਦਾਂ ਜਿਹੜੀਆਂ ਕਿ ਨਾਲ ਦੀ ਨਾਲ ਜੋ ਲੋਕ ਨੇ ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਇਸੇ ਦੌਰਾਨ ਲੋਕਾਂ ਦੇ ਨਾਲ ਵੀ ਗੱਲਬਾਤ ਦੀ ਕੋਸ਼ਿਸ਼ ਕੀਤੀ, ਕਈ ਲੋਕਾਂ ਨੂੰ ਖੱਜਲ ਖੁਆਰੀਆਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਇਹ ਜਿਨ੍ਹਾਂ ਨੂੰ ਆਨਲਾਈਨ ਸਿਸਟਮ ਨਹੀਂ ਪਤਾ ਉਹ ਆਨਲਾਈਨ ਸਿਸਟਮ ਦੇ ਵਿੱਚ ਉਲਝ ਜਾਂਦੇ ਨੇ, ਸਰਕਾਰੀ ਦਫ਼ਤਰਾਂ ਦੇ ਵਿੱਚ ਨਹੀਂ ਜਾ ਸਕਦੇ, ਇਹ ਵਰਕਿੰਗ ਡੇਜ਼ ਨੇ ਉਸ ਕਰਕੇ। ਤਾਂ ਉਸ ਨੂੰ ਲੈ ਕੇ ਸ਼ਨੀ ਅਤੇ ਐਤਵਾਰ ਜਿਹੜਾ ਕਿ ਇਹ ਆਮ ਲੋਕਾਂ ਵਾਸਤੇ ਨਗਰ ਕੌਂਸਲ ਖਰੜ ਅਤੇ ਨਗਰ ਨਿਗਮ ਮੁਹਾਲੀ ਵੱਲੋਂ ਸਰਕਾਰੀ ਦਫ਼ਤਰ ਖੋਲ੍ਹੇ ਜਾਣਗੇ ਤਾਂ ਕਿ ਪ੍ਰਾਪਰਟੀ ਟੈਕਸ ਆਸਾਨੀ ਦੇ ਨਾਲ ਭਰਿਆ ਜਾ ਸਕੇ।
ਠੀਕ ਹੈ ਕਮਲ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅਹਿਮ ਜਾਣਕਾਰੀ ਸਾਡੇ ਨਾਲ ਸਾਂਝਾ ਕੀਤੀ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਸ਼ਨੀ ਐਤਵਾਰ ਨੂੰ ਵੀ ਲੋਕ ਆਪਣਾ ਕੰਮਕਾਜ ਕਰ ਸਕਣਗੇ। ਨਗਰ ਕੌਂਸਲ ਵੱਲੋਂ।